ਉਹ ਕੀ ਹੋ ਗਿਆ, ਐ ਮੂੰਹ ਜਿਹਾ ਸਿੱਟੀ ਆਉਣਾ ਓਏ?
ਪੁੱਛ ਨਾ ਬਈ ਯਾਰ।
ਕੀ ਗੱਲ ਹੋ ਗਈ?
ਮੈਂ ਤਾਂ ਉੱਜੜ ਗਿਆ ਬਾਈ ਜਮਾਂ ਹੀ।
ਉਹ ਦੱਸ ਤਾਂ ਸਹੀ, ਹੋਇਆ ਕੀ ਆ?
ਮੈਂ ਬਾਈ ਬੱਕਰੀ ਲੈ ਕੇ ਆਇਆ ਸੀ। ਮੈਂ ਕਿਹਾ ਵੀ ਵਾਧਾ ਹੋ ਜੂ। ਸੂਗੀ ਉਹ ਦੋ, ਦੋਵਾਂ ਤੋਂ ਚਾਰ, ਚਾਰਾਂ ਤੋਂ ਅੱਠ, ਅੱਠਾਂ ਤੋਂ 16 ਤੇ 16 ਤੋਂ 32। ਤੜਕੇ ਬਈ ਉਹ ਸੂਈ ਐ।
ਅੱਛਾ।
ਚੱਲ ਗਈ।
ਓ ਹੋ ਹੋ, ਬਹੁਤ ਮਾੜਾ ਹੋਇਆ ਯਾਰ।
ਤੜਕੇ ਤਾਂ ਬਈ ਦਿਮਾਗ ਮੇਰਾ ਭਾਰਾ ਹੈ, ਸਾਡੇ ਘਰੇ ਬੁੜੀਆਂ ਵੀ ਬੂਕਲਾਂ ਹੋਈ ਜਾਂਦੀ ਹੈ, ਰੋਟੀ ਨਹੀਂ ਖਾਧੀ ਕਿਸੇ ਨੇ ਬਈ।
ਰੋਟੀ ਕਿੱਥੇ ਲੰਘਦੀ ਆ ਯਾਰ।
ਹਾਂ, ਹੁਣ ਐ ਹੋਈ ਜਾਂਦਾ ਵੀ ਦਿਮਾਗ ਫਟ ਜੂਗਾ, ਪਾਗਲ ਹੋ ਗਿਆ ਮੈਂ ਤਾਂ ਬਈ ਜਮਾਂ ਯਾਰ। ਮੇਰੇ ਤਾਂ ਉਹਦੇ ਕਹਿਣ ਨੂੰ ਮੇਰਾ ਤਾਂ ਉੱਜੜ ਹੀ ਗਿਆ ਯਾਰ, ਮੈਂ ਕਿੱਡੀ ਵੱਡੀ ਆਸ ਲਾਈ ਸੀ ਬਈ ਯਾਰ।
ਉਹ ਗੱਲ ਠੀਕ ਆ ਤੇਰੀ, ਕਈ ਵਾਰੀ ਨਾ ਜੋ ਦਿਮਾਗ ਤੇ ਟੈਨਸ਼ਨ ਬਣ ਜਾਂਦੀ ਆ, ਬੋਝ ਬਣ ਜਾਂਦਾ, ਕਈ ਵਾਰੀ ਬੰਦੇ ਨੂੰ ਦੌਰਾ ਪੈ ਜਾਂਦਾ ਹੁੰਦਾ। ਤੂੰ ਐਂ ਕਰ, ਪੈਗ ਲਾ ਲਾ, ਦਿਲ ਜਿਹਾ ਕਰੜਾ ਹੋ ਜਾਊਗਾ।
ਪੈਗ ਬਾਈ ਮੈਂ ਕਿੱਥੋਂ ਲਾਵਾਂ? ਸਾਰੇ ਪੈਸੇ ਤਾਂ ਮੈਂ ਬੱਕਰੀ ਤੇ ਲਾ ਬੈਠਾ ਯਾਰ, ਰੁਪਈਆ ਵੀ ਨਹੀਂ ਮੇਰੇ ਕੋਲ ਤਾਂ।
ਪੈਗ ਮੈਂ ਵੇਹਣਾ, ਸਾਡੇ ਵਾਲੇ ਦਾ ਪਿਆ ਹੋਊਗਾ, ਦੇਸੀ ਕੱਢੀ ਆ ਉਹਨੇ।
ਐਂ ਕਰ ਲਾ।
ਓਏ ਆ ਫੜ ਯਾਰ, ਲਾ।
ਦੇਸੀ ਕੱਢੀ ਉਹ?
ਹਾਂ ਹਾਂ, ਦੇਸੀ ਸਾਡੇ ਵਾਲੇ ਨੇ ਬਣਾਈ ਆ।
ਮੇਰਾ ਤਾਂ ਬਈ ਚੱਲ ਜਾਂਦਾ ਹੈ।
ਅੱਛਾ।
ਹੁਣ ਘਰੇ ਸਾਡੀਆਂ ਬੁੜੀਆਂ ਦੀ ਸੁਣ ਲਾ।
ਉਹ ਨਾ ਯਾਰ ਤੇਰੇ ਕਾਹਨੂੰ ਮਨ ਹੌਲਾ ਕੀਤਾ।
ਬਾਈ ਜਦੋਂ ਉਹ ਪਠੋਰੇ ਨੂੰ ਵੇਖ ਲੈਂਦੀਆਂ ਨਾ, ਖਤਮ, ਭੁੱਬਾਂ ਵੱਜਦੀਆਂ ਬਾਈ, ਪੁੱਤਾਂ ਵਰਗੇ ਆ। ਮੈਥੋਂ ਨਹੀਂ ਦੁੱਖ ਝੱਲਿਆ ਜਾਂਦਾ ਬਾਈ ਯਾਰ।
ਉਹ ਕੋਈ ਨਹੀਂ, ਤੂੰ ਹੌਸਲਾ ਰੱਖ, ਲਾ ਪੈਗ ਹੋਰ ਇੱਕ।
ਨਹੀਂ ਬਸ।
ਉਹ ਦੋ ਹੀ ਲਾਉਣੇ ਸੀ?
ਨਹੀਂ, ਦੋ ਨਹੀਂ। ਮੈਂ ਪਤਾ ਕੀ ਗੱਲ ਆ, ਮੇਰੀ ਤਾਂ ਬਈ ਰਾਤ ਹੁਣ ਜਾਗੋ ਮੀਚੀ ਜੀ ਲੰਘਣੀ ਆ। ਘਰ ਦੇ ਵੀ ਵੇਖਣੇ ਆ, ਪਠੋਰਿਆਂ ਨੂੰ ਵੀ ਦੁੱਧ, ਹੁਣ ਤੈਨੂੰ ਪਤਾ ਮਾਂ ਨਹੀਂ ਰਹੀ।
ਬਿਲਕੁਲ।
ਬੋਤਲ ਨਹੀਂ ਪਿਆਉਣਾ ਪੈਣਾ ਆ। ਮੈਂ ਪੀ ਲੂੰਗਾ ਸਾਰੀ ਰਾਤ ਜਾਗ ਕੇ, ਖਾਲੀ ਕਰਕੇ ਇਸੇ 'ਚ ਹੀ ਪਠੋਰਿਆਂ ਨੂੰ ਦੁੱਧ ਪਿਆ ਦਿਆਂਗੇ ਬਈ, ਹੋਰ ਕੀ ਆ, ਟਾਈਮ ਪਾਸ ਤਾਂ ਕਰਨਾ ਹੀ ਆ। ਆ ਮੈਂ ਬੋਤਲ ਨਾਲ ਹੀ ਲੈ ਜਾਣਾ, ਸੋਡੇ ਵਾਲੀ ਦੀ ਕੱਢੀ ਹੂ, ਤੂੰ ਹੋਰ ਚੱਕ ਲਈ।
ਠੀਕ ਆ, ਚੱਲ।
ਠੀਕ ਆ ਬਾਈ।
ਉਹ ਕੀ ਹੋ ਗਿਆ ਧੀਰੇ?
ਪਹਿਲਾਂ ਬੱਕਰੀ ਚੱਲ ਗਈ ਬਾਈ, ਹੁਣ ਪਠੋਰਾ ਵੀ ਇੱਕ ਚੱਲ।
ਉਹ ਮਾੜਾ ਹੀ ਹੋਇਆ ਯਾਰ, ਹੌਸਲਾ ਰੱਖ ਯਾਰ।
ਬਾਹਲੀ ਟੈਨਸ਼ਨ ਚ ਆ ਬਾਈ ਯਾਰ, ਲਿਆ ਖਾਂ ਚੱਕ ਕੇ।
ਉਹ ਯਾਰ ਪੈਗ ਦਾ ਧੀਰੇ ਯਾਰ ਨਾ, ਰਾਤ ਵੀ ਸਾਡੇ ਵਾਲਾ ਔਖਾ ਭਾਰਾ ਜਿਹਾ ਹੁੰਦਾ ਸੀਗਾ। ਰਾਤ ਤੂੰ ਬੋਤਲ ਲੈ ਕੇ ਤਾਂ ਗਿਆ ਸੀਗਾ ਯਾਰ।
ਉਹ ਬਾਈ ਮੈਂ ਲੈ ਕੇ ਤਾਂ ਗਿਆ ਸੀਗਾ ਯਾਰ, ਉਹ ਰਾਤ ਮੈਂ ਜਾਗੂ ਮੀਚੀ ਜੀ ਚ ਲੰਘ ਗਈ, ਪੈਗ ਲਾ ਲਾਂ ਫੇਰ ਟੈਨਸ਼ਨ ਜੀ ਲਹਿ ਜੇ, ਜਦੋਂ ਲਹਿ ਜੇ ਫੇਰ ਚੜ੍ਹ ਜੇ, ਫੇਰ ਪੈਗ ਲਾ ਲਾਂ ਟੈਨਸ਼ਨ ਲਹਿ ਜੇ, ਐਂ ਮੁੱਕ ਗਈ ਬਾਈ ਉਹ ਤਾਂ। ਨਾਲੇ ਥੋਡੇ ਵਾਲਾ ਯਾਰ ਮੇਰੇ ਨਾਲੋਂ ਬਾਹਲੀ ਟੈਨਸ਼ਨ ਚ ਤਾਂ ਨਹੀਂਗਾ ਯਾਰ।
ਆਹੋ, ਐਂ ਤਾਂ ਹੈਗਾ।
ਤੇਰੇ ਬਿਨਾ ਬਾਈ ਮੇਰਾ ਕੌਣ ਆ, ਚੱਕ ਲਿਆ ਯਾਰ।
ਕਰਦਾ ਕੋਈ ਹੱਲ।
ਉਹ ਲਿਆ, ਉਹ ਰਹਿਣ ਦੇ ਪੈਗ ਲਾਉਣ ਨੂੰ, ਮੈਂ ਚੱਲਦਾ ਘਰੇ, ਘਰੇ ਜਾ ਕੇ ਲਾ ਲੂੰ। ਐਵੇਂ ਯਾਰ ਸੋਡੇ ਵਾਲਾ ਕੁਛ ਬੋਲੂ, ਆਪਣੀ ਬਈ ਲਿਹਾਜ਼ 'ਚ ਫਰਕ ਪਊਗਾ।
ਉਹ ਲਾ ਲੈਂਦੇ ਯਾਰ ਇੱਕ ਇੱਕ ਦੋ ਦੋ, ਤੇਰੇ ਬਹਾਨੇ ਨਾਲ ਮੈਂ ਵੀ ਪੀ ਲੈਂਦਾ।
ਉਹ ਯਾਰ ਤੂੰ ਹੋਰ ਚੱਕ ਕੇ ਪੀ ਲਈ। ਦੋ ਬੱਕਰੀ ਪਹਿਲਾਂ ਮਰ ਗਈ, ਫਿਰ ਪਠੋਰਾ ਮਰ ਗਿਆ, ਇੱਕ ਰਹਿ ਗਿਆ ਹੁਣ, ਉਹ ਵੀ ਮਿਆਂਕ ਮਿਆਂਕ ਨਾਲ ਮਰ ਗਏ। ਮੈਨੂੰ ਉਹਨੂੰ ਸਾਂਭਣ ਦੇ ਜਾ ਕੇ, ਤੂੰ ਹੋਰ ਚੱਕ ਕੇ ਪੀ ਲਈ। ਇੱਕ ਪਠੋਰਾ ਰਹਿ ਗਿਆ ਸੀ ਬਾਈ, ਉਹ ਵੀ ਚੱਲ ਗਿਆ ਯਾਰ।
ਉਹ ਨਿੱਤ ਇੱਥੇ ਬਹਿ ਕੇ ਪੀਣ ਲੱਗ ਜਾਂਦੇ, ਇੱਥੇ ਹਾਤਾ ਖੋਲਿਆਗਾ।
ਉਹ ਇਹਨੂੰ ਤਾਂ ਟੈਨਸ਼ਨ ਬਹੁਤ ਆ ਯਾਰ, ਤਾਂ ਪੀਨੇ ਆ।
ਓਏ ਇਹਨੂੰ ਕਾਹਦੀ ਟੈਨਸ਼ਨ ਹੋ ਗਈ?
ਉਹ ਬੱਕਰੀ ਲਿਆਇਆ ਸੀ ਵਿਚਾਰਾ, ਉਹ ਸੂ ਪਈ, ਦੋ ਪਠੋਰੇ ਸੀ, ਬੱਕਰੀ ਮਰ ਗਈ, ਦੋਨੇ ਪਠੋਰੇ ਮਰ ਗਏ।
ਉਹ ਕਿੰਨੇ ਦੀ ਸੀ ਤੇਰੀ ਬੱਕਰੀ?
5000 ਦੀ ਸੀ ਬਾਈ।
ਓਏ ਓਨੇ ਤੇਰੀ ਬੱਕਰੀ ਨੀ ਹੋਣੀ ਜਿੰਨੇ ਤੁਸੀਂ ਦਾਰੂ ਪੀ ਜਾਓਗੇ। ਓ ਮੈਂ ਤਾਂ ਦਾਰੂ ਤਾਂ ਕੱਢੀ ਸੀ, ਮੈਂ ਕਿਹਾ ਝੋਨਾ ਵੱਢਾਂਗੇ ਨਾਲੇ ਕਣਕ ਬੀਜਾਂਗੇ, ਮੁੱਕਣੀ ਨਹੀਂ। ਉਹ ਜੇ ਤੇਰੀ ਚੱਲਦੀ ਫਿਰਦੀ ਬੱਕਰੀ ਇੱਕ ਅੱਧੀ ਹੋਰ ਮਰ ਗਈ ਨਾ, ਤੇਰੀ ਟੈਨਸ਼ਨ ਫੇਰ ਵੀ ਨਹੀਂ ਲਹਿਣੀ, ਮੈਨੂੰ ਠੇਕੇ ਜ਼ਰੂਰ ਦਾਰੂ ਲਿਆਉਣੀ ਪੈਣੀ ਆ। ਬਾਕੀ ਇਹ ਤਾਂ ਲਾਈ ਲੱਗ ਹੈਗਾ ਹੀ ਆ, ਬਹਾਨਾ ਭਾਲਦੀ ਦਾਰੂ ਪੀਂਦਾ, ਤੂੰ ਹੀ ਸ਼ਰਮ ਮੰਨ ਲਿਆ ਕਰ।
ਚਲ ਠੀਕ ਆ ਬਾਈ।
ਉਹ ਯਾਰ ਮੈਂ ਕੱਚਾ ਜਾਂ, ਮੈਨੂੰ ਪੈਗ ਲਵਾ ਦੇ ਅੱਜ।
ਮੇਰੀ ਬੱਕਰੀ ਮਰ ਗਈ, ਤੈਨੂੰ ਦਾਰੂ ਪੀਣ ਦੀ ਬਣੀ ਆ।